ਅਹ ਦੇਖ ਸਕਦੇ ਹੋ ਕਿ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਦੇ ਆਸ਼ਰਮ ਦੇ ਵਿੱਚ ਹਲੇ ਵੀ ਜਿਹੜੇ ਬਜ਼ੁਰਗ ਤੇ ਜ਼ਰੂਰਤਮੰਦ ਤੇ ਬੇਸਹਾਰਾ ਲੋਕ ਜਿਹੜੇ ਨੇ, ਉਹ ਮੌਜੂਦ ਨੇ ਅਤੇ ਇੰਤਜ਼ਾਰ ਕਰ ਰਹੇ ਨੇ ਇਸ ਆਸ਼ਰਮ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਦਾ, ਕਿਉਂਕਿ ਹਰ ਸਮੇਂ ਇਹਨਾਂ ਦੇ ਅੱਗੇ ਪਿੱਛੇ ਰਹਿੰਦੇ ਸੀ, ਆਪਣੇ ਹੱਥੀਂ ਖਾਣਾ ਖਵਾਉਂਦੇ ਸੀ ਤੇ ਸਿਮਰਨ ਕਰਵਾਉਂਦੇ ਸੀ, ਨਵਾਉਂਦੇ ਧਵਾਉਂਦੇ ਸੀ। ਪਰ ਹੁਣ ਇਹਨਾਂ ਨੂੰ ਜਿਹੜੇ ਕਹਿ ਸਕਦੇ ਹਾਂ ਕਿ ਬਾਬਾ ਗੁਰਵਿੰਦਰ ਸਿੰਘ ਜਿਹੜੇ ਨੇ, ਉਹ ਨਹੀਂ ਦਿਖਾਈ ਦੇ ਰਹੇ, ਜਿਸ ਕਰਕੇ ਜਿੱਥੇ ਅ, ਦਿਨ ਸਮੇਂ ਟਹਿਲਦੇ ਨਜ਼ਰ ਆਉਂਦੇ ਸੀ, ਤੁਰਦੇ ਫਿਰਦੇ ਨਜ਼ਰ ਆਉਂਦੇ ਸੀ, ਪਰ ਕਈ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਮੰਜੇ ਤੋਂ ਨਹੀਂ ਉੱਠਦੇ, ਸਾਰਾ ਸਾਰਾ ਦਿਨ ਪਏ ਰਹਿੰਦੇ ਨੇ, ਬੈਠੇ ਰਹਿੰਦੇ ਨੇ ਤੇ ਸਿਰਫ ਇੱਕੋ ਹੀ ਮੰਗ ਕਰੀ ਜਾਂਦੇ ਨੇ ਕਿ ਬਾਬਾ ਕਿੱਥੇ ਆ ਤੇ ਬਾਬਾ ਕਦੋਂ ਆਊਗਾ। ਬਿਲਕੁਲ ਜੀ, ਇਹ ਉਹ ਥਾਂ ਜਿੱਥੇ ਕਿ ਅ, ਬਾਬਾ ਗੁਰਵਿੰਦਰ ਸਿੰਘ ਦੇ ਜਿਹੜੇ ਘੋੜੇ ਨੇ, ਉਹ ਖੜੇ ਨੇ। ਅਕਸਰ ਇੱਥੇ ਚਹਿਲ ਪਹਿਲ ਰਿਹਾ ਕਰਦੀ ਸੀ, ਬਹੁਤ ਜ਼ਿਆਦਾ ਲੋਕਾਂ ਦਾ ਇਕੱਠ ਹੁੰਦਾ ਸੀ, ਜੋ ਹੁਣ ਬਿਲਕੁਲ ਸੁਨਸਾਨ ਜਾਪ ਰਿਹਾ। ਵਜ੍ਹਾ ਇੱਕੋ ਹੀ ਆ ਕੋਈ ਘੋੜਿਆਂ ਦਾ ਮਾਲਕ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲਾ ਵੀ ਇੱਥੇ ਮੌਜੂਦ ਨਹੀਂ ਆ ਤੇ ਇੱਥੇ ਜੋ ਅਨਾਥ ਲੋਕ ਨੇ, ਉਹਨਾਂ ਦਾ ਮੁਖੀ, ਆਸ਼ਰਮ ਦਾ ਮੁਖੀ ਵੀ ਬਾਬਾ ਗੁਰਵਿੰਦਰ ਸਿੰਘ ਆ ਇੱਥੇ ਮੌਜੂਦ ਨਹੀਂ ਹੈ, ਕਿਉਂਕਿ ਜੇਲ੍ਹ ਦੇ ਵਿੱਚ ਨੇ। ਸਭ ਨੂੰ ਪਤਾ ਵੀ ਕੀ ਘਟਨਾ ਹੋਈ ਆ, ਆਪਣੀ ਸੱਸ ਨੂੰ ਲੈ ਕੇ ਜੋ ਲੜਾਈ ਝਗੜਾ ਹੋਇਆ ਸੀ, ਘਰੇਲੂ ਕਲੇਸ਼ ਹੋਇਆ ਸੀ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਦੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਲੈ ਗਏ ਸੀ। ਤੇ ਹੁਣ ਤੁਹਾਨੂੰ ਸਿਰਫ ਸਾਡਾ ਮਕਸਦ ਇਹ ਆ ਕਿ ਇੱਥੋਂ ਦੇ ਹਾਲਾਤ ਜਿਹੜੇ ਨੇ ਆਸ਼ਰਮ ਦੇ, ਉਹ ਦਿਖਾਏ ਜਾਣ, ਮਰੀਜ਼ਾਂ ਦੇ ਹਾਲਾਤ ਦਿਖਾਏ ਜਾਣ, ਕਾਨੂੰਨ ਪ੍ਰਕਿਰਿਆ ਕਿਵੇਂ ਹੁੰਦੀ ਹੈ, ਨਿਆਂ ਕਿਵੇਂ ਮਿਲਦਾ ਹੈ, ਵਕੀਲਾਂ ਵਾਂਗੂ ਵੱਲੋਂ ਅਰਜ਼ੀ ਕਦੋਂ ਲਾਈ ਜਾਂਦੀ ਹੈ ਤੇ ਕਦੋਂ ਜ਼ਮਾਨਤ ਮਿਲਦੀ ਹੈ, ਇਹ ਕਾਨੂੰਨ ਦੱਸੇਗਾ। ਸਾਡਾ ਮਕਸਦ ਸਿਰਫ ਹਾਲਾਤ ਬਿਆਨ ਕਰਨਾ ਸੀ, ਨਾ ਕਿ ਕਾਨੂੰਨ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਵਾਧਾ ਪਾਉਣਾ ਜਾਂ ਆਪਣੀ ਕੋਈ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਸਲਾਹ ਦੇਣੀ, ਅਜਿਹਾ ਕੋਈ ਮਕਸਦ ਨਹੀਂ। ਜੋ ਕਾਨੂੰਨ ਤੈਅ ਕਰੇਗਾ, ਉਹੀ ਸਭ ਨੂੰ ਮੰਨਣ ਯੋਗ ਹੋਵੇਗਾ, ਇਨਸਾਫ ਮਿਲੇਗਾ। ਕਾਨੂੰਨ ਤੇ ਸਭ ਨੂੰ ਯਕੀਨ ਹੈ। ਸਿਰਫ ਹਾਲਾਤ ਬਿਆਨ ਕੀਤੇ ਨੇ, ਹਾਲਾਤ ਤੁਹਾਨੂੰ ਦਿਖਾਏ ਨੇ ਜੋ ਤੁਹਾਡੇ ਮੂਹਰੇ ਨੇ। ਵੀਡੀਓ ਕਿਹੋ ਜਿਹੀ ਲੱਗੀ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਸੀਤਾਰਾਮ ਹੈ ਜੀ।
ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ?
ਇੱਥੇ ਮੈਨੂੰ ਪੰਜ ਸਾਲ ਹੋ ਗਏ ਜੀ ਰਹਿੰਦੇ ਨੂੰ।
ਤੇ ਹੁਣ ਪਤਾ ਚੱਲਿਆ ਕਹਿੰਦੇ ਖਾਣਾ ਪਾਣੀ ਜਿਹੜਾ ਘੱਟ ਲੈ ਰਹੇ ਹੋ ਤੁਸੀਂ ਵੀ ਤੇ ਹੋਰ ਵੀ ਬੰਦੇ ਇੱਥੇ ਜਿਹੜੇ ਆਸ਼ਰਮ 'ਚ ਰਹਿ ਰਹੇ ਨੇ।
ਹਾਂਜੀ, ਇਹ ਸਾਡਾ ਬਾਬਾ ਜੀ ਤੋਂ ਬਿਨਾਂ ਸਾਡਾ ਦਿਲ ਨਹੀਂ ਲੱਗ ਸਕਦਾ, ਤਾਂ ਹੀ ਸਾਡਾ ਇੱਥੇ ਖਾਣਾ ਖਾਣ ਨੂੰ ਚੰਗਾ ਨਹੀਂ ਲੱਗਦਾ ਹੈਗਾ, ਤਾਂ ਕਿ ਸਾਡੇ ਬਾਬਾ ਜੀ ਨਹੀਂ ਸਾਨੂੰ ਦਿਸਦੇ, ਅਸੀਂ ਖਾਈਏ ਕੀ? ਸਾਡੇ ਬਾਬਾ ਜੀ ਜ਼ਰੂਰ ਸਾਨੂੰ ਇੱਥੇ ਦਿਸਣ ਤਾਂ ਕਿ ਅਸੀਂ ਤਾਂ ਜੀਂਦੇ ਹਾਂ, ਨਹੀਂ ਸਾਨੂੰ ਜੀਣ ਦਾ ਕੀ ਫਾਇਦਾ।
ਨਹੀਂ, ਸਿਮਰਨ ਪਹਿਲਾਂ ਹੁੰਦਾ ਸੀ? ਸਿਮਰਨ ਹੁੰਦਾ ਸੀ ਪਹਿਲਾਂ?
ਹਾਂਜੀ, ਪਹਿਲਾਂ ਸਿਮਰਨ ਹੁੰਦਾ ਸੀਗਾ, ਹੁਣ ਜਿੱਦੇ ਬਾਬਾ ਜੀ ਜਿੱਦਣ ਦੇ ਗਏ ਨੇ ਸਿਮਰਨ ਵੀ ਸਾਡਾ ਛੱਡਿਆ ਗਿਆ।
ਹੂੰ।
ਉਹਨਾਂ ਬਿਨਾਂ ਅਸੀਂ ਕੀ ਕਰ ਸਕਦੇ ਹਾਂ? ਸਾਰਾ ਦਿਨ ਸਿਮਰਨ ਕਰਨਾ, ਆਥਣੇ ਬਾਬਾ ਜੀ ਨੇ ਇੱਧਰ ਆਉਣਾ, ਸਾਰੇ ਗੇੜਾ ਮਾਰਨਾ, ਦੇਖਣਾ ਵੀ ਕੋਈ ਮਰੀਜ਼ ਦੇ ਕੱਪੜਾ ਮੈਲਾ ਜਾਂ ਕੋਈ ਹੋਰ, ਇਹ ਸਾਰਾ ਕੁਝ ਦੇਖ ਕੇ ਫੇਰ ਉਹਨਾਂ ਨੇ।
ਤੁਸੀਂ ਵੀ ਹੂੰ।
ਹੁਣ ਕਿਹੜਾ ਦੇਖਣ ਵਾਲਾ ਇੱਥੇ? ਦੇਖੋ ਜੀ, ਛੋਟੇ ਬਾਬਾ ਜੀ ਨੇ ਇਹ ਉਹਨਾਂ ਤੇ ਫਿਰਦੇ ਨੇ, ਉਹ ਉੱਥੇ ਬਾਹਰ ਰੱਖੇ ਨੇ, ਦੇਖੋ ਸੇਵਾ ਕਰੇ ਵੀ ਕੌਣ?
ਸਾਨੂੰ ਪਤਾ ਲੱਗਿਆ ਤੁਸੀਂ ਖਾਣਾ ਘੱਟ ਲੈ ਰਹੇ ਹੋ, ਜਿੱਦ ਕਰ ਰਹੇ ਹੋ।
ਹਾਂਜੀ, ਇਸ ਕਰਕੇ ਹੀ ਬਸ ਸਾਡੇ ਬਾਬਾ ਜੀ ਬਿਨਾਂ ਨਹੀਂ ਸਾਨੂੰ ਖਾਣ ਨੂੰ ਦਿਲ ਕਰਦਾ, ਨਾ ਸਾਡਾ ਦਿਲ ਲੱਗਦਾ, ਅਸੀਂ ਸਿਮਰਨ ਵੀ ਛੱਡ ਚੁੱਕੇ।
ਹੂੰ।
ਹੋਰ ਦੱਸੋ ਕੀ ਕਰੀਏ?
ਓਹੋ, ਕੋਈ ਗੱਲ ਨਹੀਂ ਬਾਪੂ ਆ।
ਅਸੀਂ ਪਰਮਾਤਮਾ ਮੂਹਰੇ ਵੀ ਇਹੀ ਹੱਥ ਜੋੜਦੇ ਹਾਂ ਵੀ ਸੱਚੇ ਪਾਤਸ਼ਾਹ ਸਾਡੇ ਬਾਬਾ ਜੀ ਨੂੰ ਸਾਡੇ ਇੱਥੇ ਵਿੱਚ ਲਿਆ, ਸਾਡਾ ਨਹੀਂ ਦਿਲ ਲੱਗ ਸਕਦਾ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੇ ਆਸ਼ਰਮ ਦੇ ਵਿੱਚ ਮਰੀਜ਼ ਨੇ, ਸੇਵਾ ਤਾਂ ਤਕਰੀਬਨ ਚੱਲੀ ਜਾਂਦੀ ਆ, ਪਰ ਥੋੜ੍ਹੀ ਘਾਟ ਮਹਿਸੂਸ ਹੋ ਰਹੀ ਹੈ। ਜਿੱਦਾਂ ਬਜ਼ੁਰਗ ਤੁਸੀਂ ਦੇਖਿਆ ਪਹਿਲਾਂ ਵੀ, ਜਿਹੜੇ ਠੀਕ ਨੇ, ਬਾਬਾ ਜੀ ਨਾਲ ਪਾਠ ਕਰਦੇ ਸੀਗੇ, ਲਗਾਤਾਰ ਸਿਮਰਨ ਕਰਦੇ ਸੀ, ਜਾਪ ਵੀ ਰੱਖ ਲੈਂਦੇ ਸੀ ਨਾਲ।
ਬਜ਼ੁਰਗ ਹੁੰਦੇ।
ਉਹ ਜਿੱਦਾਂ ਜਿੱਦ ਕਰਨ ਲੱਗ ਜਾਂਦੇ, ਅਸੀਂ ਪ੍ਰਸਾਦਾ ਛਕਣਾ ਨਹੀਂ, ਉਹਨਾਂ ਨੂੰ ਬਹੁਤ ਔਖਾ ਸੀ ਜਿਹੜਾ ਮਤਲਬ ਕਰ ਰਹੇ ਹਾਂ, ਪ੍ਰਸਾਦਾ ਪਾਣੀ ਛਕਾਉਂਦੇ ਹਾਂ। ਉਹ ਜਿੱਦ ਕਰਨ ਲੱਗ ਜਾਂਦੇ, ਜਦੋਂ ਬਾਬਾ ਜੀ ਆਉਣਗੇ ਅਸੀਂ ਉਸੇ ਦਿਨ ਖਾਵਾਂਗੇ। ਪਰ ਧਿਆਨ ਤਾਂ ਦੇ ਰਹੇ ਹਾਂ, ਪਰ ਇਹ ਆ ਵੀ ਜਿਹੜੇ ਸਮਝਦੇ ਨੇ ਬਾਬਾ ਜੀ ਨੂੰ, ਮਤਲਬ ਕਿ ਉਹਨਾਂ ਦੀ ਘਾਟ ਮਹਿਸੂਸ ਕਰਦੇ ਨੇ, ਜਿੱਦ ਕਰਨ ਲੱਗ ਜਾਂਦੇ ਨੇ ਅਸੀਂ ਨਹੀਂ ਪ੍ਰਸਾਦਾ ਛਕਣਾ ਜਾਂ ਤਾਂ ਉਵੇਂ ਫਿਰ ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ ਕੰਮ।
ਕਹਿੰਦੇ ਸਿਮਰਨ ਹਰ ਵਾਰ ਹੁੰਦਾ ਸੀ ਪਹਿਲਾਂ, ਹਰ ਸਮੇਂ।
ਸਿਮਰਨ ਇਹ ਆ ਜੀ, ਬਾਬਾ ਜੀ ਆਪ ਜਾਪ ਰੱਖ ਲੈਂਦੇ ਸੀ ਚਾਲੀ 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 ਦਿਨਾਂ ਦਾ, ਅਤੇ ਉਹਦੇ ਵਿੱਚੋਂ ਸ਼ਾਮ ਨੂੰ ਇੱਕ ਘੰਟਾ ਆਉਂਦੇ ਸੀਗੇ ਅਤੇ ਮਰੀਜ਼ਾਂ ਦੇ ਵਿੱਚ ਸਾਰਾ ਦੇਖ ਰੇਖ ਕਰਕੇ ਪ੍ਰਸਾਦਾ ਪਾਣੀ ਛਕਾ ਕੇ ਫਿਰ ਤਕਰੀਬਨ ਅੱਧਾ ਘੰਟਾ ਪੌਣਾ ਘੰਟਾ ਜਿਹੜਾ ਲਗਾਤਾਰ ਸਿਮਰਨ ਸਾਰਿਆਂ ਨੂੰ ਕਰਾਉਂਦੇ ਸੀ ਮਾਈਕ ਲਾ ਕੇ।
ਉਹ ਵੀ ਬੰਦ ਆ ਹੁਣ।
ਹੁਣ ਤ ਦੇਖੋ, ਮੈਂ ਉਰੇ ਇਕੱਲਾ ਅਤੇ ਮੈਂ ਉੱਧਰ ਵੀ ਵਕੀਲਾਂ ਹੋਰ ਤੁਹਾਨੂੰ ਪਤਾ ਕੰਮ ਹੋ ਜਾਂਦਾ, ਉੱਧਰ ਜਾਣਾ ਪੈਂਦਾ, ਮੁਲਾਕਾਤ ਕਰਨ ਜਾਣਾ ਪੈਂਦਾ, ਅਤੇ ਪਿੱਛੋਂ ਫਿਰ ਹੁਣ ਬੰਦ ਹੀ ਆ ਸਿਮਰਨ ਵਾਲਾ, ਹੋਰ ਕੋਈ ਹੈ ਨਹੀਂ ਬੰਦਾ ਇੱਥੇ।
मायूस न हो, इरादा ना बदल।
दुआ भी तकदीर बदल सकती है।
गुरु
किए को कोई काटे उसे मुंह मांगा इनाम।
हम कहते नहीं, करके दिखाते हैं, जैसे किया कराया।
खिलाया पिलाया।
घर में खून के छींटे आना, बीमारी में दवा का ना लगना, ऊपरी असर, ग्रह कलेश, सौतन व दुश्मन से छुटकारा,
सास बहू में झगड़ा होना, प्यार में चोट खाए प्रेमी प्रेमिका एक बार अवश्य मिले। स्पेशलिस्ट वशीकरण व मुटकरने जैसी समस्या का समाधान।
कारोबार में बाधा आना, विदेश यात्रा में रुकावट, कोर्ट कचहरी, किसी का बेटा, किसी की बहू, किसी की बेटी किसी के वश में हो।
एक बार संपर्क जरूर करें, सभी समस्याओं का हंड्रेड परसेंट गारंटी समाधान।
अभी संपर्क करें गुरु कबीर खान जी, मोबाइल नंबर अठानवे सात सौ छियासी अड़तालीस एक सौ तेईस।